ਸਤਿ ਸ੍ਰੀ ਅਕਾਲ ਜੀ ਬਾਈ ਜੀ, ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਦੇਖਦੇ ਨੇਗੇ। ਬਾਈ ਆਪਾਂ ਅੰਬ ਹਲਦੀ ਲੈ ਕੇ ਆਏ ਆਂਗੇ। ਅੰਬ ਹਲਦੀ ਦੇ ਵੀ ਕੀ ਕੀ ਫਾਇਦੇ ਨੇ ਤੁਹਾਨੂੰ ਉਹ ਦੱਸਾਂਗੇ। ਅੰਬ ਹਲਦੀ ਜਿਵੇਂ ਨਾ ਇੱਕ ਚਮਚਾ ਆਪਾਂ ਰੋਜ਼ ਲੈ ਸਕਦੇ ਆਂਗੇ ਸਰੀਰ ਵਾਸਤੇ। ਜਿਹੜੇ ਬਾਈਆਂ ਦੇ ਸੱਟ ਫੇਟ ਲੱਗਦੀ ਹੈਗੀ, ਢੂਹੀ ਦੁਖਦੀ ਆ ਜਾਂ ਕੋਈ ਨਾ ਸੱਟ ਠੀਕ ਨਹੀਂ ਹੁੰਦੀ, ਗੋਡੇ ਦੁਖਦੇ ਨੇਗੇ, ਢੂਹੀ ਦੇ ਨਾਲ ਨਾਲ ਆਪਣਾ ਮੋਢੇ ਵੀ ਦੁਖਦੇ ਨੇਗੇ, ਉਹਦੇ ਵਾਸਤੇ ਨਾ ਅੰਬ ਹਲਦੀ ਦਾ ਬਹੁਤ ਫਾਇਦੇਮੰਦ ਹੈਗੀ ਇਹ। ਇਹ ਕਿਵੇਂ ਆਪਾਂ ਸ਼ਾਮ ਨੂੰ ਲੈਣੀ ਹੈਗੀ ਇੱਕ ਚਮਚਾ, ਇਸ ਲੋਟ ਇੱਕ ਚਮਚਾ ਪਾ ਕੇ ਵਿੱਚ ਨਾ ਦੁੱਧ ਦੇ ਵਿੱਚ ਇਹਨੂੰ ਘੋਲ ਬਣਾਉਣਾ ਗਾ ਇਸ ਲੋਟ। ਇਹ ਆਪਾਂ ਰੋਟੀ ਤੋਂ ਘੰਟਾ ਬਾਅਦ ਲੈ ਸਕਦੇ ਆਂਗੇ। ਇਹਦੇ ਉਦੋਂ ਬਾਅਦ ਆਪਾਂ ਨੇ ਕੁਛ ਨਹੀਂ, ਦੁੱਧ ਪੀ ਸਕਦੇ ਆਂਗੇ ਆਪਾਂ। ਕੋਈ ਬੱਚਾ ਵੀ ਲੈ ਸਕਦਾ, ਕੋਈ ਵੱਡੀ ਉਮਰ ਦਾ ਉਹ ਵੀ ਲੈ ਸਕਦਾ ਗਾ। ਬਾਕੀ ਬਈ ਜੇ ਕਿਸੇ ਦਾ ਖੂਨ ਗਾੜਾ ਹੁੰਦਾ ਗਾ, ਉਹ ਵੀ ਇਹ ਪਤਲਾ ਰੱਖਦੀ ਹੈ, ਕੋਈ ਖੂਨ ਨਹੀਂ ਗਾੜਾ ਹੋਣ ਦਿੰਦੀ ਹੋਵੇ। ਅੰਬ ਹਲਦੀ ਪਿਓਰ ਪਸਾਰੀਆਂ ਦੇ ਮਿਲਦੀ ਹੈ ਇਹ। ਬਾਕੀ ਬਈ ਜਿਵੇਂ ਹੁਣ ਆਪਾਂ ਕਹਿ ਲਈਏ ਆਪਣੇ ਨਾ ਅੱਖਾਂ ਦੇ ਥੱਲੇ ਕਾਲੀ ਕਾਲਸ ਆ ਜਾਂਦੀ ਹੈ ਘੇਰਿਆਂ ਥੱਲੇ, ਉਹਦੇ ਨਾਲ ਇਹ ਸਾਫ਼ ਕਰਦੀ ਹੈ, ਰੰਗ ਨੂੰ ਆਪਣੇ ਨੂੰ ਸਾਫ਼ ਰੱਖੂਗੀ ਇਹ। ਬਾਕੀ ਜੇ ਕਿਸੇ ਦੇ ਕੋਈ ਥਕਾਵਟ ਆ ਗਈ, ਸਰੀਰ ਥਕਾਵਟ ਮੰਨਦਾ ਗਾ, ਸਵੇਰੇ ਠੀਕ ਠਾਕ ਰਹਿੰਦਾ ਗਾ, ਕੋਈ ਐਂ ਨਹੀਂ ਹੈਗਾ ਵੀ ਇਹਦੇ ਨਾਲ ਕੋਈ ਥਕਾਵਟ ਹੋਊਗੀ ਸਰੀਰ ਨੂੰ। ਅਤੇ ਕਈ ਬਾਈ ਇਹ ਕਹਿੰਦੇ ਨੇ ਵੀ ਸਾਡੀ ਢੂਹੀ ਦੁਖਦੀ ਆ ਜਾਂ ਗੋਡਿਆਂ ਤੋਂ ਉਹ ਔਖਾ ਗਾ, ਤੁਰਿਆ ਨਹੀਂ ਜਾਂਦਾ। ਇਹ ਨਾ ਬਈ ਦੇਖੋ ਮਹੀਨਾ ਕੁ ਵਰਤ ਕੇ, ਆਪਾਂ ਖੁਦ ਆਪ ਵਰਤਦੇ ਹਾਂ, ਪਰ ਲੈਣਾ ਇੱਕ ਚਮਚਾ ਇਹ ਸ਼ਾਮ ਨੂੰ ਪੈਣ ਲੱਗੇ ਰੋਟੀ ਤੋਂ ਬਾਅਦ। ਅੰਬ ਹਲਦੀ ਹੁੰਦੀ ਆ ਪਿਓਰ ਇਹ, ਆਹ ਦਿਖਾ ਦਿਓ, ਸਾਰੀਆਂ ਦੇ ਮਿਲਦੀ ਹੈ ਪਿਓਰ ਅੰਬ ਹਲਦੀ। ਇਹਦੇ ਨਾਲ ਖੂਨ ਨਹੀਂ ਗਾੜਾ ਹੁੰਦਾ, ਬਾਕੀ ਇਹਦੇ ਨਾਲ ਹੋਰ ਕਈ ਬਿਮਾਰੀਆਂ ਦਾ ਹੱਲ ਹੈਗਾ। ਸਾਰੇ ਬਾਈ ਵਰਤ ਕੇ ਦੇਖੋ, ਮੈਂ ਖੁਦ ਆਪ ਵਰਤਦਾ ਗਾ, ਆਪਾਂ ਨੇ ਆਪਣਾ ਟਰਾਇਲ ਲਾ ਕੇ ਦੇਖਿਆ ਗਾ, ਬਹੁਤ ਫਾਇਦੇਮੰਦ ਆ। ਧੰਨਵਾਦ ਜੀ।